ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀ ਮਨ ਗਾਰੈ। ਪਸ਼ ਪਸ਼ੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ, ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ, ਦੁਖਨ ਦੇਖਤ ਹੈ ਪਰ ਦੇਤ ਨ ਹਾਰੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ। ਕੋਟ ਜਨਮ ਕੇ ਰਹੇ ਪਵਾਰੇ, ਦੁਲੱਭ ਦੇਹ ਜੀਤੀ ਨਹੀਂ ਹਾਰੇ। ਕਿਲ ਬਿਖ ਵਿਨਾਸੇ ਦੁਖ ਦਰਦ ਦੂਰ, ਭਏ ਪੁਨੀਤ ਸੰਤਨ ਕੀ ਧੂਰ। ਰਹਾਉ। ਪ੍ਰਭ ਕੇ ਸੰਤ ਉਧਾਰਨ ਜੋਗ, ਤਿਸ ਭੇਟੇ ਜਿਸ ਧੁਰ ਸੰਜੋਗ। ਮਨ ਆਨੰਦ ਮੰਤਰ ਗੁਰ ਦੀਆ, ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ। ਨਾਮ ਪਦਾਰਥ ਨੌ ਨਿਧ ਸਿੱਧ, ਨਾਨਕ ਗੁਰ ਤੇ ਪਾਈ ਬੁੱਧ। ਆਸਾ ਮਹੱਲਾ ਪੰਜਵਾ। ਮਿਟੀ ਤਿਆਸ ਅਗਿਆਨ ਅੰਧੇਰੇ, ਸਾਧ ਸੇਵਾ ਅਘ ਕੱਟੇ ਘਨੇਰੇ, ਸੂਖ ਸਹਿਜ ਆਨੰਦ ਘਨਾ। ਗੁਰ ਸੇਵਾ ਤੇ ਭਏ ਮਨ ਨਿਰਮਲ, ਹਰ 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 ਨਾਮ ਸੁਨਾ। ਰਹਾਉ। ਬਿਨਸਿਓ ਮਨ ਕਾ ਮੂਰਖ ਢੀਠਾ, ਪ੍ਰਭ ਕਾ ਭਾਣਾ ਲਾਗਾ ਮੀਠਾ। ਗੁਰ ਪੂਰੇ ਕੇ ਚਰਨ ਗਹੇ, ਕੋਟ ਜਨਮ ਕੇ ਪਾਪ ਲਹੇ। ਰਤਨ ਜਨਮ ਇਹੋ ਸਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਇਆ। ਰਤਨ ਜਨਮ ਇਹੋ ਸਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਹਲਤ ਪਲਤ ਕੇ ਰਾਖੇ, ਗੁਰਿਆਈ ਗੱਦੀ ਤੇ ਬਿਰਾਜਮਾਨ ਦਸਾਂ ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਸ਼ੋਭਿਤ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਮਾਈ ਭਾਈ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਇਲਾਹੀ ਅੰਮ੍ਰਿਤਮਈ ਧੁਰ ਕੀ ਬਾਣੀ ਦੇ ਨਾਲ ਜੁੜ ਰਹੇ ਹੋ। ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ, ਜਿਸ ਨੂੰ ਸੁਣਨ ਦਾ ਸੁਭਾਗ ਸਾਨੂੰ ਗੁਰਾਂ ਨੇ ਦਿੱਤਾ ਹੈ। ਕੰਮ ਤੇ ਦਿਨ ਵਿੱਚ ਹੋਰ ਵੀ ਬੜੇ ਕਰਦੇ ਹਾਂ, ਪਰ ਸਤਿਗੁਰੂ ਜੀ ਨੇ ਆਖਿਆ ਸਭ ਤੇ ਉੱਤਮ ਹਰ ਕੀ ਕਥਾ। ਇਹ ਜਿਹੜੀ ਪਾਵਨ ਬਾਣੀ ਦੀ ਕਥਾ ਹੈ, ਇਹ ਬਾਕੀ ਦੇ ਸਾਰੇ ਕੰਮਾਂ ਨਾਲੋਂ ਉੱਤਮ ਹੈ। ਕੋਈ ਤੀਰਥ ਇਸ਼ਨਾਨ ਕਰਨਾ, ਕੋਈ ਯਾਤਰਾਵਾਂ ਕਰਨੀਆਂ, ਕੋਈ ਜੱਗ ਪੁੰਨ ਹਵਨ ਕਰਨੇ, ਕੋਈ ਟੱਲ ਖੜਕਾਣੇ, ਹੈ ਤਾਂ ਉਹ ਵੀ ਚੰਗੇ ਕੰਮ ਸਾਰੇ, ਪਰ ਜੇ ਸਭ ਤੋਂ ਉੱਤਮ ਹੋਵੇ ਤੇ ਇਹ ਪਾਵਨ ਬਾਣੀ ਦੀ ਕਥਾ ਹੈ। ਇਹਦੇ ਵਿੱਚ ਵਾਹਿਗੁਰੂ ਦਾ ਨਾਮ ਜਪਣ ਦੀ ਪ੍ਰੇਰਣਾ, ਨਾਮ ਦੀ ਉਹ ਗੱਲ, ਜਾਂ ਇਉਂ ਕਹਿ ਲਓ ਇਹ ਨਾਮ ਦਾ ਰੂਪ ਹੈ।
ਔਰ ਜਦੋਂ ਨਾਮ ਔਰ ਨਾਮ ਦੀ ਗੱਲ ਸੁਣਦੇ ਹੋ, ਫਿਰ ਬਾਣੀ ਵਿੱਚ ਕਹਿ ਦਿੱਤਾ, ਨਾਮ ਸੁਣਤ ਦਰਦ ਦੁੱਖ ਲੱਥਾ। ਇਸ ਬਾਣੀ ਦਾ ਅਮਲ ਐਸਾ ਹੈ, ਜਿਹੜਾ ਇਹਨੂੰ ਸੁਣੇਗਾ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੇ ਦਰਦ ਅਤੇ ਦੁੱਖ ਲੱਥ ਜਾਣਗੇ, ਯਾਨੀ ਉਹਨਾਂ ਦਾ ਇਲਾਜ ਲੱਭ ਜਾਏਗਾ। ਵਡਭਾਗੇ ਹਨ ਉਹ ਗੁਰਮੁਖ ਗੁਰਸਿੱਖ ਜਿਨ੍ਹਾਂ ਦੇ ਅੰਦਰ ਚਾਅ ਹੈ ਅੰਮ੍ਰਿਤ ਵੇਲੇ ਉੱਠਣ ਦਾ, ਉੱਠ ਕੇ ਯਤਨ ਕਰਦੇ ਗੁਰੂ ਚਰਨਾਂ ਵਿੱਚ ਪਹੁੰਚਦੇ ਹਨ। ਪਾਵਨ ਅੰਗ ਤਿੰਨ ਸੌ ਸਤਾਸੀ ਦੇ ਉੱਤੇ ਅੱਜ ਦਾ ਸਾਡਾ ਸ਼ਬਦ ਹੈ। ਆਸਾ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਸ਼ਬਦਾਂ ਦੀ ਲੜੀ ਦੇ ਵਿੱਚ ਇਹ ਛਿਆਹਠਵਾਂ ਸ਼ਬਦ ਹੈ। ਆਸਾ ਮਹੱਲਾ ਪੰਜਵਾਂ, ਮਿਟੀ ਤਿਆਸ ਅਗਿਆਨ ਅੰਧੇਰੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮਿਟੀ ਤਿਆਸ, ਤਿਆਸ ਦਾ ਅਰਥ ਹੁੰਦਾ ਪਿਆਸ, ਭੁੱਖ, ਤ੍ਰਿਸ਼ਨਾ। ਤ੍ਰਿਸ਼ਨਾ ਨੂੰ ਜਦੋਂ ਅਸੀਂ ਬੋਲਦੇ ਹਾਂ ਸ਼ਬਦ ਨੂੰ ਤ੍ਰਿਸ਼ਨਾ, ਤ੍ਰਿਸ਼ ਦਾ ਅਰਥ ਹੁੰਦਾ ਰੱਜਣਾ, ਤੇ ਇਹਦੇ ਨਾਲ ਜਿਹੜਾ ਨਾ ਸ਼ਬਦ ਲੱਗ ਗਿਆ ਨਾ, ਇਹਦਾ ਮਤਲਬ ਹੈ ਕਦੇ ਵੀ ਰੱਜ ਨਾ ਹੋਣਾ, ਭੁੱਖ ਲੱਥੇ ਹੀ ਨਾ। ਤ੍ਰਿਸ਼ਨਾ ਬਾਰੇ ਬਹੁਤ ਵੱਡੇ ਵੱਡੇ ਵਿਦਵਾਨਾਂ ਦਾ ਇਹੀ ਮਤ ਹੈ ਕਿ ਇਹ ਬਹੁਤ ਵੱਡੀ ਭੁੱਖ ਹੈ, ਢਿੱਡ ਤੇ ਬੰਦੇ ਦਾ ਭਰ ਜਾਂਦਾ ਹੈ, ਬੰਦੇ ਦੀ ਨੀਅਤ ਨਹੀਂ ਭਰਦੀ। ਢਿੱਡ ਤੇ ਫੁੱਟਪਾਥ ਦੇ ਉੱਤੇ ਸੌਣ ਵਾਲੇ ਬੰਦੇ ਵੀ ਭਰ ਕੇ ਸੌਂ ਜਾਂਦੇ ਆ, ਮੰਗਤੇ ਵੀ ਢਿੱਡ ਭਰ ਕੇ ਸੌਂਦੇ ਹਨ, ਪਰ ਨੀਅਤ ਵੱਡੇ ਵੱਡੇ ਬਾਦਸ਼ਾਹਾਂ ਦੀ ਵੀ ਕਈ ਵਾਰੀ ਨਹੀਂ ਭਰਦੀ। ਸਿਕੰਦਰ ਮਰਨ ਲੱਗਿਆਂ ਵੀ ਇਹੀ ਆਸ ਵਿੱਚ ਮਰ ਗਿਆ ਵੀ ਬਹੁਤ ਪਦਾਰਥ ਇਕੱਠਾ ਕੀਤਾ, ਭੋਗਿਆ ਤੇ ਗਿਆ ਹੀ ਨਹੀਂ। ਤਾਈਓ ਕਹਿ ਕੇ ਗਿਆ ਸੀ ਨਾ ਕਿ ਮੇਰੇ ਹੱਥ ਕਫਨ ਚੋਂ ਬਾਹਰ ਸੁੱਟ ਕੇ ਰੱਖਿਓ, ਜਦੋਂ ਮੇਰਾ ਜਨਾਜ਼ਾ ਲੈ ਕੇ ਜਾਇਆ ਜਾਏ, ਮੇਰੇ ਹਾਥੀ ਘੋੜੇ ਆਲੇ ਦੁਆਲੇ ਖੜੇ ਹੋਣ, ਮੇਰਾ ਸੋਨਾ ਚਾਂਦੀ ਆਲੇ ਦੁਆਲੇ ਢੇਰ ਲਾ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਵੀ ਇਹਦੇ ਕੋਲ ਆਹ ਕੁਛ ਹੈ, ਪਰ ਖਾਲੀ ਹੱਥ ਚੱਲਿਆ।
ਤ੍ਰਿਸ਼ਨਾ ਦੀ ਜਿਹੜੀ ਤ੍ਰਿਸ਼ਨਾਲੂ ਬੰਦੇ ਦੀ ਹਾਲਤ ਹੁੰਦੀ ਹੈ, ਉਹਦੀ ਵਿਆਖਿਆ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਦੇ ਵਿੱਚ ਪਹਿਲੀ ਪੌੜੀ ਵਿੱਚ ਹੀ ਕਰ ਦਿੱਤੀ ਵੀ ਉਹ ਕਿਸ ਤਰ੍ਹਾਂ ਦਾ ਬੰਦਾ ਹੁੰਦਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਆ ਦੁਨੀਆ ਦੀਆਂ ਚੀਜ਼ਾਂ ਤੇ ਛੋਟੀਆਂ ਹੀ ਉਹਦੇ ਸਾਹਮਣੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੇ ਇੰਦਰਪੁਰੀ, ਬ੍ਰਹਮਪੁਰੀ, ਬਿਸ਼ਨਪੁਰੀ ਜਾਂ ਸ਼ਿਵਪੁਰੀ, ਇਹ ਵੱਡੀਆਂ ਵੱਡੀਆਂ ਪੁਰੀਆਂ ਦੀਆਂ ਚੀਜ਼ਾਂ, ਪਦਾਰਥ ਵੀ ਉਸ ਬੰਦੇ ਦੇ ਸਾਹਮਣੇ ਰੱਖ ਦਿੱਤੇ ਜਾਣ, ਤ੍ਰਿਸ਼ਨਾਲੂ ਬੰਦੇ ਦੀ ਭੁੱਖ ਨਹੀਂ ਕਦੇ ਮਿਟਦੀ। ਭਾਰ ਬੰਨ੍ਹ ਦਿੱਤੇ ਜਾਣ ਉਹਦੇ ਸਾਹਮਣੇ, ਪੰਡਾਂ ਬੰਨ੍ਹ ਬੰਨ੍ਹ ਰੱਖ ਦਿੱਤੀਆਂ ਜਾਣ। ਇਹਦੀ ਬਹੁਤ ਵਿਆਖਿਆ ਕੀਤੀ ਹੈ ਸ਼੍ਰੀ ਕ੍ਰਿਸ਼ਨ ਜੀ ਨੇ। ਮਹਾਭਾਰਤ ਵਿੱਚ ਜ਼ਿਕਰ ਕੀਤਾ ਕਿ ਇਹ ਇਸ ਤਰ੍ਹਾਂ ਦੀ ਹੈ ਤ੍ਰਿਸ਼ਨਾ ਜਿਹੜੀ, ਜਿਵੇਂ ਕੋਈ ਬੰਦਾ ਛਾਨਣੀ ਦੇ ਵਿੱਚ ਪਾਣੀ ਪਾਏ, ਭਾਵੇਂ ਉਹਦੇ ਵਿੱਚ ਸਮੁੰਦਰ ਪਾ ਦਿਓ ਤਾਂ ਵੀ ਉਹ ਛਾਨਣੀ ਭਰਦੀ ਨਹੀਂ ਹੈਗੀ। ਤ੍ਰਿਸ਼ਨਾਲੂ ਬੰਦਾ ਕਦੇ ਰਜਦਾ ਨਹੀਂ। ਪਰ ਅੱਜ ਗੁਰੂ ਅਰਜਨ ਦੇਵ ਮਹਾਰਾਜ ਇੱਕ ਵੱਖਰੀ ਗੱਲ ਦੇ ਰਹੇ, ਇੱਕ ਵੱਖਰਾ ਹੀ ਨਤੀਜਾ ਕੱਢ ਰਹੇ। ਕਹਿੰਦੇ ਮਿਟੀ ਤਿਆਸ। ਲਓ, ਕਹਿੰਦੇ ਤ੍ਰਿਸ਼ਨਾ ਮੁੱਕ ਗਈ ਬਈ, ਬੰਨ ਲਾ ਦਿੱਤਾ, ਮੈਂ ਬੰਨ ਲੱਗ ਗਿਆ, ਪਰਮੇਸ਼ਰ ਦਿੱਤਾ ਬੰਨਾ। ਮਿਟੀ ਤਿਆਸ ਕਿਵੇਂ ਬਈ? ਅਗਿਆਨ ਅੰਧੇਰੇ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਜੀ ਕਹਿੰਦੇ ਤ੍ਰਿਸ਼ਨਾ ਮੁੱਕ ਗਈ, ਪਿਆਸ ਮੁੱਕ ਗਈ, ਅਗਿਆਨਤਾ ਦਾ ਹਨੇਰਾ ਵੀ ਮੁੱਕ ਗਿਆ। ਅਗਿਆਨ ਅੰਧੇਰੇ, ਕਹਿੰਦੇ ਅਗਿਆਨਤਾ ਦਾ ਹਨੇਰਾ ਇੱਕ ਤੇ ਹੁੰਦਾ ਸੂਰਜ ਛਿਪ ਜਾਣ ਤੋਂ ਬਾਅਦ ਇੱਕ ਹਨੇਰਾ ਆਉਂਦਾ, ਉਹਦੇ ਨਾਲ ਬੰਦੇ ਨੂੰ ਅੱਖਾਂ ਤੋਂ ਦਿਸਣੋਂ ਹਟ ਜਾਂਦਾ ਹਨੇਰੇ ਵਿੱਚ। ਪਰ ਇੱਕ ਦੂਜਾ ਅੰਧੇਰਾ ਜਿਹਨੂੰ ਗੁਰੂ ਜੀ ਨੇ ਅਗਿਆਨਤਾ ਦਾ ਹਨੇਰਾ ਆਖਿਆ, ਬੰਦੇ ਨੂੰ ਉਹ ਹਨੇਰਾ ਦਿਨ ਦੇ ਵਿੱਚ ਵੀ ਲੱਗਿਆ ਰਹਿੰਦਾ। ਅੱਖਾਂ ਖੁੱਲੀਆਂ, ਦੀਵੇ ਬਲੇ ਹੋਣ ਭਾਵੇਂ, ਉਹ ਹਨੇਰਾ ਨਹੀਂ ਮਿਟਦਾ ਜਿਹਨੂੰ ਗੁਰੂ ਜੀ ਨੇ ਆਖਿਆ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਜੇ ਸੌ ਸੂਰਜ ਅਤੇ ਹਜ਼ਾਰ ਚੰਦਰਮਾ ਵੀ ਹੋ ਜਾਣ ਪੁੰਨਿਆਂ ਦੇ ਇਕੱਠੇ ਹੀ, ਇੰਨਾ ਚਾਨਣ ਹੋਵੇ, ਇੰਨੀ ਲਾਈਟ ਰੌਸ਼ਨੀ ਹੋਵੇ ਅੱਖਾਂ ਨੂੰ ਚੁੰਧਿਆ ਦੇਣ ਵਾਲੀ, ਇਹ ਬਾਹਰਲਾ ਚਾਨਣ ਸੁਰਤ ਦੇ ਤੌਰ ਤੇ ਬਿਲਕੁਲ ਕੰਮ ਨਹੀਂ ਦਿੰਦਾ। ਬਾਬਾ ਫਰੀਦ ਜੀ ਨੇ ਵਚਨ ਕੀਤੇ ਹਨ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ। ਕਹਿੰਦੇ ਮੋਢੇ ਤੇ ਮੁਸੱਲਾ ਚੁੱਕੀ ਫਿਰਦਾ। ਮੁਸੱਲਾ ਇੱਕ ਕੱਪੜਾ ਹੁੰਦਾ ਹੈ ਜਿਹਨੂੰ ਥੱਲੇ ਵਿਛਾ ਕੇ ਉੱਤੇ ਬਹਿ ਕੇ ਪੰਜ ਵਕਤ ਦੇ ਪੱਕੇ ਨਮਾਜ਼ੀ ਨਮਾਜ਼ ਪੜ੍ਹਦੇ ਆ। ਸੂਫ ਇੱਕ ਪਾਈ ਜਾਣ ਵਾਲੀ ਵਰਦੀ ਹੈ, ਜੈਕਟ ਚੋਲਾ ਹੈ ਜੋ ਸੂਫੀ ਲੋਕ ਪਾਉਂਦੇ ਆ, ਕਾਲੇ ਰੰਗ ਦੀ ਹੁੰਦੀ ਹੈ। ਕੰਨ ਮੁਸੱਲਾ ਕਹਿੰਦੇ ਮੋਢੇ ਤੇ ਹੀ ਰੱਖਦਾ ਮੁਸੱਲਾ ਵੀ ਕਿਤੇ ਟਾਈਮ ਖੁੰਝ ਨਾ ਜਾਵੇ, ਕਿਤੇ ਮੌਕਾ ਲੰਘ ਨਾ ਜਾਏ। ਪੰਜੇ ਵਕਤ ਨਮਾਜ਼ ਗੁਜ਼ਾਰੈ ਪੜ੍ਹੈ ਕਤੇਬ ਕੁਰਾਨ। ਪੰਜੇ ਵਕਤ ਦਾ ਪੱਕਾ ਨਮਾਜ਼ੀ ਵੀ ਹਾਂ ਮੈਂ, ਤੇ ਸੂਫੀਆਂ ਵਾਲੇ ਕੱਪੜੇ ਵੀ ਪਾ ਲਏ, ਸੂਫ ਗਲ, ਇੰਨਾ ਕੁਝ ਕਰਕੇ ਵੀ ਦਿਲ ਕਾਤੀ, ਦਿਲ 'ਚ ਕਹਿੰਦੇ ਮੇਰੇ ਕੈਂਚੀ ਚੱਲਦੀ ਰਹਿੰਦੀ ਹੈ, ਦੂਜੇ ਦਾ ਵਿਰੋਧ, ਦੂਜੇ ਪ੍ਰਤੀ ਨਫ਼ਰਤ, ਦੁਐਤ ਬਣੀ ਹੋਈ ਰਹਿੰਦੀ ਹੈ। ਗੁੜਵਾਤ ਕਹਿੰਦੇ ਚੰਚਲ ਤੇ ਚਲਾਕ ਇੰਨਾ ਹੋ ਗਿਆ, ਗੱਲਾਂ ਜਿਹੜੀਆਂ ਨੇ ਉਹ ਮਿੱਠੀਆਂ ਕਰਦਾ। ਜ਼ੁਬਾਨ ਹੈ ਨਾ ਜਿਹੜੀ ਮੇਰੀ, ਉਹ ਮਿੱਠੀ ਹੈ, ਹੱਥ ਜੋੜਦਾ, ਸਤਿਕਾਰ ਕਰਦਾ, ਜੀ ਜੀ ਕਹਿਣਾ, ਦਿਲ 'ਚ ਹੁੰਦਾ ਵੀ ਕਦੋਂ ਮੌਕਾ ਮਿਲੇ ਇਹਦਾ ਗਲਾ ਘੋਟਾਂ। ਇਸ ਤਰ੍ਹਾਂ ਦੀ ਹਾਲਤ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰ ਚਾਨਣਾ ਹੈ ਤੇ ਦਿਲ 'ਚ ਹਨੇਰਾ। ਜਿਵੇਂ ਡੋਗਰੇ, ਧਿਆਨ ਸਿੰਘ ਡੋਗਰੇ ਹੋਣੀ ਸੀ ਨਾ, ਉਹਨਾਂ ਨੇ ਪਤਾ ਹੀ ਨਹੀਂ ਸੀ ਲੱਗਣ ਦਿੱਤਾ।
ਅੰਦਰੋਂ ਅੰਦਰੀ ਰਾਜ ਖਤਮ ਕਰ ਦਿੱਤਾ ਆਪਣਾ। ਜਿਹੜੇ ਰਾਜ ਦੇ ਵਿੱਚ ਮਾਣ ਸਨਮਾਨ ਮਿਲੇ, ਉਹਦੀਆਂ ਜੜ੍ਹਾਂ ਵੱਢੀਆਂ। ਸਤਿਗੁਰੂ ਜੀ ਕਹਿੰਦੇ ਇਸੇ ਨੂੰ ਅਗਿਆਨਤਾ ਦਾ ਹਨੇਰਾ ਕਹਿੰਦੇ ਆ। ਜਦੋਂ ਇਹ ਬਾਣੀ ਦੀ ਪੰਕਤੀ ਪੜ੍ਹਦੇ ਗੁਰੂ ਅਰਜਨ ਦੇਵ ਜੀ ਕਹਿੰਦੇ ਹੁਣ ਇਹ ਕਿਰਪਾ ਹੋ ਗਈ, ਮੇਰੇ ਅੰਦਰੋਂ ਤ੍ਰਿਸ਼ਨਾ ਮੁੱਕ ਗਈ, ਅਗਿਆਨਤਾ ਦਾ ਹਨੇਰਾ ਵੀ ਮੁੱਕ ਗਿਆ। ਹੁਣ ਸਾਫ਼ ਸਾਫ਼ ਦਿਖਦਾ, ਗੱਲ ਕਲੀਅਰ ਹੋ ਗਈ। ਕਹਿੰਦੇ ਜੀ ਇਹ ਗੱਲ ਕਿਵੇਂ ਬਣੀ? ਐਡੀ ਵੱਡੀ ਚੀਜ਼ ਜਿਹਨੂੰ ਜਿੱਤਣਾ ਅਸੰਭਵ ਹੈ, ਤ੍ਰਿਸ਼ਨਾ ਨਹੀਂ ਮੁੱਕਦੀ ਬੰਦੇ ਦੀ, ਅਗਿਆਨਤਾ ਨਹੀਂ ਮੁੱਕਦੀ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਤਖਤਾਂ ਤੇ ਬੈਠਣ ਵਾਲੇ ਹਰਨਾਕਸ਼ ਵਰਗੇ, ਰਾਵਣ ਵਰਗੇ ਅਗਿਆਨਤਾ ਦੇ ਹਨੇਰੇ ਨੇ ਖਾ ਲਏ, ਤ੍ਰਿਸ਼ਨਾ ਨਹੀਂ ਮੁੱਕੀ। ਤੇ ਤੁਸੀਂ ਕਹਿੰਦੇ ਮੁੱਕ ਗਈ, ਕਿਵੇਂ ਮੁੱਕੀ? ਸਵਾਲ ਤੇ ਖੜਾ ਹੋਏਗਾ ਨਾ। ਜਿਹੜੀ ਚੀਜ਼ ਨੂੰ ਅਵਤਾਰੀ ਪੁਰਖ ਅਸੰਭਵ ਕਹਿੰਦੇ, ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਜਿਵੇਂ ਛਾਨਣੀ ਦੇ ਵਿੱਚ ਪਾਣੀ ਪਾਈਏ, ਜਿੰਨਾ ਮਰਜ਼ੀ ਪਾਓ ਪਾਣੀ ਨਿਕਲ ਜਾਏਗਾ। ਤੇ ਉਹਨੂੰ ਉਹਨਾਂ ਨੂੰ ਪੁੱਛਿਆ ਵੀ ਸੀ ਜੀ ਫਿਰ ਕਿਵੇਂ ਇਹ? ਕਹਿੰਦੇ ਉਹਨੂੰ ਢੱਕਣ ਲਾ ਦਈਏ ਛਾਨਣੀ ਨੂੰ ਥੱਲੇ ਤਲਾ। ਕਹਿੰਦੇ ਤਲਾ ਕਾਹਦਾ? ਕਹਿੰਦੇ ਸਬਰ ਦਾ। ਅਗਰ ਸਬਰ ਹੋਵੇ, ਸਬਰ ਤਲਾ ਹੈ ਉਸ ਛਾਨਣੀ ਦਾ, ਤਾਂ ਫਿਰ ਉਹਦੇ ਵਿੱਚ ਜਿੰਨੀ ਚੀਜ਼ ਪਾਓਗੇ ਓਨੀ ਰੁਕੇਗੀ। ਇਸੇ ਤਰੀਕੇ ਕਹਿੰਦੇ ਮੇਰੇ ਅੰਦਰ ਸਬਰ ਆ ਗਿਆ, ਮੇਰੇ ਅੰਦਰ ਗਿਆਨ ਆ ਗਿਆ, ਮੇਰੇ ਅੰਦਰ ਦੈਵੀ ਚਾਨਣ ਹੋ ਗਿਆ। ਇਹਦਾ ਅਗਰ ਦੂਜਾ ਪੱਖ ਲੈ ਲਈਏ ਪੰਕਤੀ ਦਾ।